ਸ਼੍ਰੀ ਮਾਤਾ ਨਾਨਕੀ ਜੀ ਪੁੱਛਦੇ ਰਹਿੰਦੇ, ਲਾਲ ਜੀ, ਤੁਹਾਡੇ ਪਿਤਾ ਜੀ ਨੇ ਵਰਦਾਨ ਦਿੱਤਾ ਸੀ ਕਿ ਤੁਹਾਡੇ ਘਰ ਬਹੁਤ ਪ੍ਰਤਾਪੀ ਪੋਤਰਾ ਆਵੇਗਾ, ਪੁੱਤਰ ਆਵੇਗਾ। ਮਹਾਰਾਜ, ਮੈਂ ਆਪਣੇ ਉਸ ਪੋਤਰੇ ਦਾ ਕਦੋਂ ਦਰਸ਼ਨ ਕਰਾਂਗੀ? ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਖਣਾ, ਮਾਤਾ ਜੀ, ਪਿਤਾ ਜੀ ਦੇ ਕਹੇ ਹੋਏ ਵਾਕ ਸੱਤ ਹਨ, ਉਡੀਕ ਕਰੋ, ਚੇਤਾ ਕਰੋ ਪਰਮੇਸ਼ਰ ਦਾ, ਵਾਹਿਗੁਰੂ ਜੀ ਨੂੰ ਯਾਦ ਕਰੋ ਕਿ ਵਾਹਿਗੁਰੂ ਉਸ ਮਹਾਬਲੀ ਪੋਤਰੇ ਦਾ ਤੁਹਾਨੂੰ ਦੀਦਾਰ ਬਖਸ਼ੇ। ਇਸ ਤਰ੍ਹਾਂ ਮਾਤਾ ਨਾਨਕੀ ਜੀ ਤਾਂ ਬਹੁਤ ਚਿਰ ਤੋਂ ਉਡੀਕਦੇ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨਾਂ ਨੂੰ। ਸ਼੍ਰੀ ਮਾਤਾ ਗੁਜਰ ਕੌਰ ਜੀ ਨੇ ਆਖਿਆ, ਮਹਾਰਾਜ, ਸਾਡੇ ਵਾਸਤੇ ਕੀ ਆਗਿਆ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਖਿਆ ਕਿ ਜੇ ਕਿਸੇ ਵੀ ਪ੍ਰਕਾਰ ਦਾ ਉਹ ਨੁਕਸਾਨ ਕਰ ਦੇਣ, ਕਿੱਡਾ ਵੀ ਕੋਈ ਤੁਹਾਨੂੰ ਲੱਗੇ ਕਿ ਅਯੋਗ ਬਚਨ ਹੋ ਗਿਆ, ਉਹਨਾਂ ਨੂੰ ਕਦੇ ਝਿੜਕਿਓ ਨਾ, ਕਿਉਂਕਿ ਉਹ ਆਪ ਖੁਦ ਪਰਮੇਸ਼ਰ ਨੇ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕਹੇ। ਸ਼੍ਰੀ ਮਾਤਾ ਗੁਜਰ ਕੌਰ ਜੀ ਨੇ ਕਿਹਾ, ਮਹਾਰਾਜ, ਜੇ ਮਮਤਾ ਬਸ ਸਾਡੇ ਕੋਲੋਂ ਝਿੜਕਿਆ ਜਾਵੇ ਤਾਂ? ਸਤਿਗੁਰੂ ਜੀ ਕਹਿੰਦੇ, ਐਸੀ ਭੁੱਲ ਨਾ ਕਰਿਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵਾਕ ਕਹੇ ਕਿ ਐਸੀ ਭੁੱਲ ਨਾ ਕਰਿਓ, ਕੇਵਲ ਉਹਨਾਂ ਨੂੰ ਆਪਣੇ ਪੁੱਤਰ ਨਾ ਜਾਣਿਓ, ਉਹ ਤਾਂ ਧਰਤੀ ਦੇ ਉੱਤੇ ਧਰਮ ਦਾ ਰਾਜ ਸਥਾਪਿਤ ਕਰਨ ਲਈ ਆਏ ਨੇ।